Two, one, taken.
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ ਤੇ ਤੁਸੀਂ ਵੇਖ ਰਹੇ ਹੋ on air. ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਏਕਤਾ ਮਤਾ ਦੀ ਮੀਟਿੰਗ ਸੀ, ਛੇ ਮੈਂਬਰੀ ਅ, ਕਮੇਟੀ ਜੋ ਬਣੀ ਸੀਗੀ, ਉਹਨਾਂ ਨੇ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੂੰ ਵਿਚਾਰਿਆ ਗਿਆ ਹੈ। ਗੱਲਬਾਤ ਮੇਨ ਇਹ ਰੱਖੀ ਹੈ ਕਿ ਆਪਾਂ ਸਾਰਿਆਂ ਨੇ ਮਿਲ ਕੇ ਚੱਲਣਾ ਹੈ। ਅਗਲੇ ਕੁਝ ਅ, ਜਿਹੜੀਆਂ ਵੀ ਕਾਰਵਾਈਆਂ ਉਹਨਾਂ ਨੇ ਪਾਉਣੀਆਂ ਨੇ, ਉਹਨਾਂ ਬਾਰੇ ਵੀ ਉਹਨਾਂ ਨੇ ਕਿਹਾ ਕਿ ਅਠਾਰਾਂ ਤਰੀਕ ਨੂੰ, ਛੱਬੀ ਤਰੀਕ ਨੂੰ ਵੱਖੋ ਵੱਖਰੇ ਪ੍ਰੋਗਰਾਮ ਹੋਣਗੇ। ਕਿਹੜੇ-ਕਿਹੜੇ ਪ੍ਰੋਗਰਾਮ ਹੋਣਗੇ, ਉਹਨਾਂ ਸਾਰਿਆਂ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ ਸੀਨੀਅਰ ਜਰਨਲਿਸਟ ਹਰਪ੍ਰੀਤ ਸਿੰਘ ਜੱਸੋਵਾਲ ਜੀ ਨਾਲ, ਉਹ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੱਸੋਵਾਲ ਸਾਹਿਬ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਨੇ?
ਜੀ, ਹਾਂਜੀ ਹਾਂਜੀ ਤੇ ਅੱਜ ਮੀਟਿੰਗ ਹੋਈ ਆ ਤੇ ਜਿਸ ਦੇ ਵਿੱਚ ਐਸਕੇਐਮ ਦੇ ਸਾਰੇ ਜਿਹੜੇ ਆਗੂ ਨੇ ਉਹ ਮੌਜੂਦ ਰਹੇ ਨੇ, ਕੀ ਕੁਝ ਖਾਸ ਰਿਹਾ?
ਅ, ਹਰਪ੍ਰੀਤ ਜੀ, ਦੱਸ ਦਈਏ ਕਿ ਪੂਰੇ ਪੰਜਾਬ ਦੀਆਂ ਜਿਹੜੀਆਂ ਨਜ਼ਰਾਂ ਸੀਗੀਆਂ ਅੱਜ ਟਿਕੀਆਂ ਹੋਈਆਂ ਸੀਗੀਆਂ, ਕਿਉਂਕਿ ਐਸਕੇਐਮ ਤੇ ਅ, ਜਿਹੜੀ ਦੋ ਫਾਰਮਾਂ ਦੀ ਮੀਟਿੰਗ ਸੀਗੀ ਅੱਜ ਖਨੌਰੀ ਦੇ ਵਿੱਚ, ਪਾਤੜਾਂ ਦੇ ਵਿੱਚ ਸੱਦੀ ਗਈ ਸੀਗੀ। ਸੋ ਅੱਜ ਉਸ ਨੂੰ ਲੈ ਕੇ ਅ, ਲਗਾਤਾਰ ਚਰਚਾ ਸੀਗੀ ਕਿ ਕਿਹੜੇ ਕਿਹੜੇ ਆਗੂ ਉਸ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਅਸੀਂ ਅ, ਇਹ ਵੀ ਇੱਕ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ on air, ਜਿਨ੍ਹਾਂ ਨੇ ਹੁਣੇ ਵੇਖਣਾ ਸਟਾਰਟ ਕੀਤਾ, ਕਿ ਜਿਹੜੀ ਇਹ ਮੀਟਿੰਗ ਸੀਗੀ ਅੱਜ, ਇਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਸੀ ਕਿਹੜੇ ਆਗੂ ਸ਼ਾਮਲ ਹੋਣਗੇ। ਜਿੰਨੇ ਕੁ ਮੇਨ ਆਗੂਆਂ ਦੀ ਅਸੀਂ ਗੱਲ ਕਰ ਲਈਏ, ਭਾਵੇਂ ਉਗਰਾਹਾਂ ਦੀ ਗੱਲ ਕਰੀਏ, ਦਰਸ਼ਨਪਾਲ ਦੀ ਗੱਲ ਕਰੀਏ, ਫੂਲ ਦੀ ਗੱਲ ਕਰੀਏ, ਜਾਂ ਫਿਰ ਉਸ ਦੇ ਨਾਲ ਅਸੀਂ ਅ, ਇਸ ਪਾਸਿਓਂ ਗੱਲ ਕਰੀਏ ਜਿਨ੍ਹਾਂ ਦੇ ਵਿੱਚ ਪੰਧੇਰ ਸਾਹਿਬ, ਸੋ ਸਾਰੇ ਲਗਾਤਾਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ ਤੇ ਵੱਡੀ ਮੈਰਾਥਨ ਮੀਟਿੰਗ ਅੱਜ ਅਸੀਂ ਅ, ਵੇਖੀ ਆ ਕਿ ਅ, ਆਪਾਂ ਸਵੇਰ ਤੋਂ ਵੇਖ ਹੀ ਰਹੇ ਹਾਂ, ਹਨਾ। ਸੋ ਮੈਰਾਥਨ ਜਿਹੜੀ ਮੀਟਿੰਗ ਆ ਉਹ ਚੱਲੀ ਹੈ, ਜਿਸ ਦੇ ਵਿੱਚ ਅੱਜ ਇੱਕ ਅ, ਬੜੀ ਵਧੀਆ ਗੱਲ ਨਿਕਲ ਕੇ ਆਈ ਹੈ ਕਿ ਭਾਵੇਂ ਸਾਡੇ ਲੱਖ ਵਖਰੇਵੇਂ ਹੋਣ, ਉਗਰਾਹਾਂ ਦਾ ਅ, ਹੁਣੇ ਜਸਟ ਤੁਸੀਂ ਸੁਣਿਆ ਹੀ ਹੈ, ਲਾਈਵ ਚੱਲ ਰਿਹਾ ਸੀਗਾ। ਸੋ ਉਹ ਕਹਿ ਰਹੇ ਸੀ ਕਿ ਭਾਵੇਂ ਸਾਡੇ 'ਚ ਲੱਖ ਵਖਰੇਵੇਂ ਨੇ, ਲੇਕਿਨ ਅਸੀਂ ਲੜਾਈ ਇਕੱਠੀ ਹੋ ਕੇ ਲੜਾਂਗੇ, ਸਾਡਾ ਦੁਸ਼ਮਣ ਇੱਕ ਆ। ਸਭ ਤੋਂ ਵੱ- ਪਹਿਲੀ ਗੱਲ। ਦੂਸਰੀ ਗੱਲ, ਜਿਹੜੀ ਇਹ ਮੀਟਿੰਗ ਦੇ ਵਿੱਚ ਅੱਜ ਕੋਈ ਫੈਸਲਾ, ਅ, ਹਾਲਾਂਕਿ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ, ਲੇਕਿਨ ਫੈਸਲਾ ਪ੍ਰੋਪਰ ਨਹੀਂ ਹੈ। ਉਹ ਜਿਹੜਾ ਅਠਾਰਾਂ ਤਰੀਕ ਦੀ ਮੀਟਿੰਗ ਏਕਤਾ ਦੀ ਹੈਗੀ ਆ, ਜਿਸ ਦੇ ਵਿੱਚ ਦੋਵੇਂ ਫਾਰਮਸ ਹੋਣਗੀਆਂ ਤੇ ਬਾਕੀ ਕਿਸਾਨ ਯੂਨੀਅਨ ਐਸਕੇਐਮ ਦੇ ਸਾਰੇ ਅ, ਆਗੂ ਫੇਰ ਤੋਂ ਸ਼ਾਮਲ ਹੋਣਗੇ, ਉਹ ਅਠਾਰਾਂ ਤਰੀਕ ਨਿਸ਼ਚਿਤ ਕਰ ਦਿੱਤੀ ਹੈ ਕਿ ਅਠਾਰਾਂ ਤਰੀਕ ਨੂੰ ਅਗਲੀ ਰਣਨੀਤੀ ਆ ਉਹ ਦੱਸ ਦਿੱਤੀ ਜਾਵੇਗੀ ਕਿ ਕਿਸ ਤਰ੍ਹਾਂ ਦੇ ਨਾਲ ਕਿਹੜੀ-ਕਿਹੜੀਆਂ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਅੱਗੇ ਲੈ ਕੇ ਜਾਣਾ, ਕਿਸ ਤਰ੍ਹਾਂ ਦੇ ਨਾਲ ਲੋਕਾਂ ਦਾ ਸਹਿਯੋਗ ਲੈਣਾ, ਕਿਉਂਕਿ ਇਹ ਵੀ ਗੱਲ ਬੜੀ ਕਲੀਅਰ ਤਰੀਕੇ ਦੇ ਨਾਲ ਦੱਸੀ ਗਈ ਹੈ ਕਿ ਜੇਕਰ ਅਸੀਂ ਮੋਰਚਾ ਜਿੱਤਣਾ ਤਾਂ ਸਾਨੂੰ ਦਿੱਲੀ ਵਰਗਾ ਮਾਹੌਲ ਸਿਰਜਣਾ ਪਵੇਗਾ। ਦਿੱਲੀ ਵਰਗਾ ਮਾਹੌਲ ਤਾਂ ਸਿਰਜਿਆ ਜਾ ਸਕਦਾ ਜੇਕਰ ਤੁਸੀਂ ਆਪਣੇ ਦੇ ਵਿੱਚ ਅੱਡੋ ਪਾਟੀ ਨਾ ਹੋਵੋ ਤੇ ਉਸੇ ਤਰ੍ਹਾਂ ਦੇ ਨਾਲ ਤੁਸੀਂ ਲੋਕਾਂ ਦਾ ਸਹਿਯੋਗ ਵੀ ਤੁਹਾਨੂੰ ਮਿਲੇ। ਸਹਿਯੋਗ ਤਾਂ ਮਿਲੂਗਾ ਜੇਕਰ ਤੁਸੀਂ ਇਕੱਠੇ ਹੋ, ਕਿਉਂਕਿ ਅ, ਅ, ਬਹੁਤ ਸਾਰਾ ਸੋਸ਼ਲ ਮੀਡੀਆ ਤੇ ਗੱਲ ਕਰੀਏ ਜਾਂ ਹਰ ਜਗ੍ਹਾ ਦੇ ਉੱਤੇ ਗੱਲ ਕਰੀਏ, ਇਹੀ ਚੱਲ ਰਿਹਾ ਸੀਗਾ ਕਿ ਕਿਸਾਨ ਯੂਨੀਅਨਾਂ ਦੇ ਆਗੂ ਚੌਧਰ ਲੈਣ ਦੇ ਲਈ ਆਪਸ ਦੇ ਵਿੱਚ ਅੱਡੋ ਪਾਟੀ ਹੋਏ ਨੇ, ਲੜਾਈਆਂ ਹੋਈਆਂ ਨੇ, ਇੱਕ ਦੂਸਰੇ ਦੇ ਖਿਲਾਫ ਬਿਆਨਬਾਜ਼ੀ ਕੀਤੀ ਜਾ ਰਹੀ ਸੀ। ਸੋ ਉਹ ਅੱਜ ਜਿਹੜੀਆਂ ਚੀਜ਼ਾਂ ਨੇ ਉਸ ਤੇ ਵਿਰਾਮ ਲੱਗਿਆ ਕਿ ਅੱਜ ਤੋਂ ਬਾਅਦ ਕੋਈ ਫੋਰਮ ਜਾਂ ਕੋਈ ਯੂਨੀਅਨ ਇੱਕ ਦੂਸਰੇ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਹੋਊਗੀ। ਸੋ ਹੁਣ ਜਿਹੜੀ ਨੈਕਸਟ ਆ ਉਹ ਅਠਾਰਾਂ ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ। ਹਾਂਜੀ।
ਜੱਸੇਵਾਲ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹਨਾਂ ਨੇ ਕਿਹਾ ਹੈ ਕਿ ਦਿੱਲੀ ਵਰਗਾ ਮਾਹੌਲ ਹੈ ਜਿਹੜਾ ਫਿਰ ਤੋਂ ਸਿਰਜਿਆ ਜਾਵੇਗਾ। ਦਿੱਲੀ 'ਚ ਜਦੋਂ ਇਹ ਮਾਹੌਲ ਸਿਰਜਿਆ ਗਿਆ ਸੀ, ਹਰ ਇੱਕ ਵਰਗ, ਹਰ ਇੱਕ ਜਥੇਬੰਦੀ ਦੇ ਲੋਕ, ਸਭ ਤੋਂ ਵੱਡੀ ਗੱਲ ਕਿ ਨੌਜਵਾਨ ਨੌਜਵਾਨ ਯੂਥ ਜਿਹੜਾ ਹੈਗਾ ਉਹ ਸਾਡਾ ਉੱਥੇ ਦਿੱਲੀ ਪਹੁੰਚਿਆ ਸੀਗਾ। ਇੱਥੇ ਜਿਹੜੇ ਧਰਨੇ ਤੇ ਬੈਠੇ ਨੇ ਸਾਰੇ ਇਹ ਕਿਸਾਨ ਨੇ, ਹਨਾ, ਆਪਣਾ ਖੇਤੀਬਾੜੀ ਦਾ ਸੀਜ਼ਨ ਖਤਮ ਕਰਕੇ ਉਹ ਉੱਥੇ ਪਹੁੰਚਦੇ ਨੇ, ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ, ਤਿੱਥ ਤਿਉਹਾਰ ਸਭ ਵਿਚਾਰਿਆਂ ਦੇ ਉੱਥੇ ਜਾ ਰਹੇ ਨੇ। ਤੇ ਜੇ ਪਿਛਲੇ ਹਫਤੇ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਮੌਤਾਂ ਲਗਾਤਾਰ ਨੇ ਜਿਹੜੀਆਂ ਉੱਥੋਂ ਸਾਹਮਣੇ ਆਈਆਂ ਨੇ। ਇੱਕ ਕਿਸਾਨ ਨੇ ਖੁਦਕੁਸ਼ੀ ਕਰ ਲਈ, ਇੱਕ ਦੀ ਠੰਡ ਲੱਗਣ ਕਾਰਨ ਮੌਤ ਹੋ ਗਈ। ਅਜਿਹੀਆਂ ਦਿਲ ਦੁਖਾਵੀਆਂ ਜਿਹੜੀਆਂ ਘਟਨਾਵਾਂ ਨੇ ਜਦੋਂ ਵਾਪਰ ਜਾਂਦੀਆਂ ਨੇ ਤੇ ਲੱਗਦਾ ਹੈ ਕਿ ਕਿਸਾਨਾਂ ਦੀ ਵਿਚਾਰਿਆਂ ਦੀ ਸਰਕਾਰ ਹੈ ਜਿਹੜੀ ਉਹ ਸਾਰ ਕਿਉਂ ਨਹੀਂ ਲੈ ਰਹੀ। ਪਰ ਸਭ ਤੋਂ ਵੱਡਾ ਜਿਹੜਾ ਅਹਿਮ ਸਵਾਲ ਹੈ ਉਹ ਇਹ ਹੈ ਕਿ ਯੂਥ ਦਾ ਹਾਲੇ ਭਰਵਾਂ ਹੁੰਗਾਰਾ ਨਹੀਂ ਮਿਲ ਰਿਹਾ ਕਿਸਾਨੀ ਅੰਦੋਲਨ।
ਬਿਲਕੁਲ, ਇਹਦਾ ਕਾਰਨ ਇਹੀ ਸੀਗਾ, ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਐਸਕੇਐਮ ਨੇ ਇੱਕ ਪਾਸਾ ਵੱਟਿਆ ਹੋਇਆ ਸੀ। ਉਹਨਾਂ ਨੇ ਪਿੱਛੇ ਜਿਹੜੀਆਂ ਦੋ ਮੀਟਿੰਗਾਂ ਕੀਤੀਆਂ ਨੇ, ਇੱਕ ਹਰਿਆਣਾ ਦੇ ਵਿੱਚ ਕੀਤੀ ਤੇ ਦੂਸਰੀ ਮੋਗੇ ਦੇ ਵਿੱਚ ਕੀਤੀ, ਵੱਡੀ ਮਹਾ ਪੰਚਾਇਤ ਦਾ ਉਹਨੂੰ ਨਾਂ ਦਿੱਤਾ ਗਿਆ। ਉਸ ਦੇ ਵਿੱਚ ਤੁਸੀਂ ਵੇਖੋ ਕਿ ਵਾਹਵਾ ਲੋਕ ਇਕੱਠੇ ਹੋਏ ਸੀ, ਲੇਕਿਨ ਜਿਹੜੀਆਂ ਦੋ ਬਾਰਡਰਾਂ ਦੇ ਉੱਪਰ ਇਹਨਾਂ ਵੱਲੋਂ ਕੀਤੀ ਗਈ ਇਕੱਠ ਸੀਗਾ, ਪਿੱਛੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਚੱਲ ਰਹੀਆਂ ਰਹੀਆਂ ਨੇ, ਹੁਣ ਵੀ ਚੱਲਦੀਆਂ ਨੇ, ਉਹਨਾਂ ਦੀ ਸਿਹਤ ਲਗਾਤਾਰ ਨਾਸਾਜ਼ ਹੁੰਦੀ ਜਾ ਰਹੀ ਆ। ਸੋ ਇਸ ਕਰਕੇ ਅੱਜ ਇਹ ਵੀ ਗੱਲ ਨਿਕਲ ਕੇ ਆਈ ਆ ਕਿ ਜੇਕਰ ਡੱਲੇਵਾਲ ਜੀ ਨੂੰ ਬਚਾਉਣਾ ਜਾਂ ਜਿਹੜੀ ਸਾਡੀ ਐਮਐਸਪੀ ਦੀ ਮੰਗ ਹੈਗੀ ਆ, ਹੋਰ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਜੇਕਰ ਅਸੀਂ ਮਨਾਉਣਾ ਤਾਂ ਸਾਨੂੰ ਇਕੱਠੇ ਹੋਣਾ ਪਊਗਾ ਇਕੱਲੇ ਇਕੱਲੇ ਨਾਲ। ਇਸ ਦੇ ਨਾਲ ਕਿਉਂਕਿ ਇਕੱਠੇ ਹੋਣ ਦੇ ਨਾਲ ਉਹਨਾਂ ਨੇ ਲੋਕਾਂ ਦਾ ਸਾਥ ਮੰਗਿਆ, ਲੋਕਾਂ ਦੇ ਵਿੱਚ ਯੂਥ ਜ਼ਰੂਰ ਆਉਂਦਾ। ਜਿਵੇਂ ਤੁਸੀਂ ਯੂਥ ਦੀ ਗੱਲ ਕਰ ਰਹੇ ਹੋ ਕਿ ਲਗਾਤਾਰ ਕਿਸੇ ਵੀ ਦੋਵੇਂ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਜਿੱਥੇ ਇੱਕ ਅਸੀਂ ਸਾਡੇ ਬਜ਼ੁਰਗ ਨੇ, ਕਿਸਾਨ ਨੇਤਾ ਨੇ, ਉਹਨਾਂ ਤੋਂ ਅਸੀਂ ਸੇਧ ਲੈਣੀ ਹੁੰਦੀ ਆ, ਯੂਥ ਨੇ ਸਾਨੂੰ ਪਾਵਰ ਦੇਣੀ ਹੁੰਦੀ ਆ, ਹਨਾ। ਸੋ ਉਹ ਜਿਹੜੀ ਜੇ ਦੋਵੇਂ ਚੀਜ਼ਾਂ ਇਕੱਠੀਆਂ ਹੁੰਦੀਆਂ ਨੇ ਤਾਂ ਨੈਚੁਰਲ ਗੱਲ ਆ ਕਿ ਵੱਡਾ ਜਿਹੜਾ ਮੋਰਚਾ ਬਣ ਜੂਗਾ। ਦਿੱਲੀ ਵਰਗੇ ਮੋਰਚੇ ਦੀ ਗੱਲ ਕੀਤੀ ਜਾ ਰਹੀ ਹੈ ਲਗਾਤਾਰ। ਜਦੋਂ ਅਸੀਂ ਉਹ ਮੋਰਚਾ ਜਿੱਤ ਕੇ ਆਏ ਹਾਂ, ਜਦੋਂ ਕਿਸਾਨਾਂ ਦੇ ਵੱਲੋਂ ਮੋਰਚਾ ਜਿੱਤਿਆ ਗਿਆ, ਉਸ ਦੇ ਵਿੱਚ ਮਹਿਲਾਵਾਂ ਸੀਗੀਆਂ, ਯੰਗ ਬਲੱਡ ਲੇਡੀ ਸੀਗੀਆਂ, ਉਸ ਦੇ ਵਿੱਚ ਨੌਜਵਾਨ ਸੀਗੇ, ਉਹਦੇ ਵਿੱਚ ਕਿਸਾਨ ਆਗੂ ਸੀ, ਉਹਦੇ ਵਿੱਚ ਕਲਾਕਾਰ ਸੀਗੇ, ਉਸ ਦੇ ਵਿੱਚ ਐਨ ਆਰ ਆਈ ਸੀਗੇ, ਉਹ ਸਾਰਾ ਵਰਗ ਇਕੱਠਾ ਹੋ ਕੇ ਹੋ ਗਿਆ ਸੀ, ਜਿਸ ਦੇ ਕਾਰਨ ਸਾਨੂੰ ਬਹੁਤ ਵੱਡੀ ਜਿੱਤ ਮਿਲੀ ਆ। ਸੋ ਉਹੀ ਗੱਲ ਹੁਣ ਇੱਥੇ ਕਹੀ ਗਈ ਆ। ਸੋ ਇਹਦੇ ਨਾਲ ਨਾਲ ਜਿਵੇਂ ਛੱਬੀ ਜਨਵਰੀ ਲਗਾਤਾਰ ਤੀਸਰਾ ਸਾਲ ਹੋਣ ਜਾ ਰਿਹਾ ਕਿ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਸੋ ਇਸ ਵਾਰ ਵੀ ਕਿਸਾਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅਸੀਂ ਛੱਬੀ ਜਨਵਰੀ ਨੂੰ ਵੱਡਾ ਜਿਹੜਾ ਕਿਸਾਨ ਟਰੈਕਟਰ ਮਾਰਚ ਆ ਕੱਢਣਗੇ ਤੇ ਜਿਸ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਟਰੈਕਟਰ ਲਿਜਾਏ ਜਾਣਗੇ, ਭਾਵੇਂ ਪਿੰਡ ਹੋਵੇ ਤੇ ਭਾਵੇਂ ਸ਼ਹਿਰ ਹੋਵੇ, ਕਸਬੇ ਹੋਣ। ਇਹਦੇ ਨਾਲ ਨਾਲ ਹੋਰ ਅੱਜ ਵੀ ਤੁਸੀਂ ਵੇਖਿਆ, ਆਪਾਂ ਜਦੋਂ ਸਵੇਰ ਦੇ ਆਪਾਂ ਦੇਖ ਰਹੇ ਹਾਂ ਕਿ ਡੀਸੀ ਆਫਿਸ ਦੇ ਸਾਹਮਣੇ ਜਿਹੜੇ ਕਾਲੇ ਕਾਨੂੰਨ ਤਿੰਨ ਦੀ ਗੱਲ ਆਖੀ ਜਾ ਰਹੀ ਆ ਜਾਂ ਜਿਹਨੂੰ ਬੈਕਡੋਰ ਦੇ ਰਾਹੀਂ ਐਂਟਰੀ ਕਰਵਾਉਣ ਦੀ ਗੱਲ ਕੀਤੀ ਜਾ ਰਹੀ ਆ, ਸੋ ਉਹ ਚੀਜ਼ਾਂ ਨੂੰ ਰੋਕਣ ਦੇ ਲਈ ਵੀ ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਬਹੁਤ ਸਾਰੇ ਡੀਸੀ ਆਫਿਸਸ ਦੇ ਸਾਹਮਣੇ ਜਿੰਨੇ ਪੰਜਾਬ ਦੇ ਵਿੱਚ ਸੀ, ਸਾਰੀ ਜਗ੍ਹਾ ਦੇ ਉੱਪਰ ਉਹਨਾਂ ਦੀਆਂ ਕਾਪੀਆਂ ਜਿਹੜੀਆਂ ਸਾੜੀਆਂ ਗਈਆਂ ਨੇ। ਸੋ ਹੁਣ ਦੇਖ ਰਹੇ ਹਾਂ ਕਿ ਅਗਲੇ ਕੀ ਆ ਰਿਹਾ। ਹਾਲਾਂਕਿ ਉਗਰਾਹਾਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕਿ ਸਾਡਾ ਦੁਸ਼ਮਣ ਇੱਕ ਆ, ਮਤਲਬ ਕਹਿਣ ਤੋਂ ਭਾਵ ਉਹਨਾਂ ਨੇ ਕੇਂਦਰ ਦੇ ਲਈ ਗੱਲ ਕੀਤੀ ਆ, ਦੇਸ਼ ਦੀ ਜਿਹੜੀ ਸਰਕਾਰ ਆ, ਬੀਜੇਪੀ ਦੀ ਸਰਕਾਰ ਆ, ਉਹਦੇ ਖਿਲਾਫ ਗੱਲ ਕੀਤੀ ਆ ਕਿ ਸਾਡਾ ਦੁਸ਼ਮਣ ਉਹ ਆ। ਜੋ ਅਸੀਂ ਐਮਐਸਪੀ ਆ, ਕਿਸਾਨਾਂ ਦੇ ਕਰਜ਼ੇ ਦੀ ਮੰਗ ਆ, ਜਾਂ ਹੋਰ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਗੱਲ ਆ, ਬਿਜਲੀ ਦੀ ਗੱਲ ਆ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ, ਜਿਵੇਂ ਤੁਸੀਂ ਕਹਿੰਦੇ ਸੀ ਸਰਕਾਰ ਸਾਰ ਨਹੀਂ ਲੈ ਰਹੀ ਹੈਗੀ, ਹਾਲਾਂਕਿ ਇਹ ਵੀ ਪੇਚ ਫਸ ਜਾਂਦਾ ਨਾ ਕਿਤੇ ਆ ਕੇ। ਉਹ ਕਹਿੰਦੇ ਆ ਕਿ ਸੈਂਟਰ ਸਰਕਾਰ ਨੇ ਐਮਐਸਪੀ ਦੇਣੀ ਆ, ਪੰਜਾਬ ਸਰਕਾਰ ਕਹਿੰਦੀ ਅਸੀਂ ਆਪਦੇ ਵੱਲੋਂ ਜਿਹੜੀਆਂ ਤੇ ਜੋ ਅਸੀਂ ਕਰਨਾ ਕਰ ਰਹੇ ਹਾਂ ਤਾਂ ਅਸੀਂ ਕਰ ਰਹੇ ਹਾਂ। ਸੋ ਇਹ ਵੀ ਗੱਲਾਂ ਨੇ ਹੁਣ ਲਗਾਤਾਰ ਆਪਾਂ ਵੇਖ ਹੀ ਰਹੇ ਹਾਂ ਕਿ ਨਾਲ ਚੱਲ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਬੜਾ ਕਲੀਅਰ ਮੈਸੇਜ ਦਿੱਤਾ ਗਿਆ ਕਿ ਲੋਕ ਸਾਡੇ ਨਾਲ ਆਉਣ।
ਜੀ ਬਿਲਕੁਲ। ਤੇ ਜਸਵਾਲ ਸਾਹਿਬ, ਟਿਕੈਤ ਸਾਹਿਬ ਦਾ ਬਿਆਨ ਸੀਗਾ ਕਿ ਜਦੋਂ ਜਿਹੜਾ ਅੰਦੋਲਨ ਹੈ ਉਹ ਸਿਰਫ ਤੇ ਸਿਰਫ ਪੰਜਾਬ 'ਚ ਚੱਲ ਰਿਹਾ, ਜਦਕਿ ਕਿਸਾਨ ਨੇ ਜਿਹੜੇ ਉਹ ਪੂਰੇ ਦੇਸ਼ ਦੇ ਵਿੱਚ ਨੇ। ਤਾਂ ਉਹ ਕਹਿੰਦੇ ਨੇ ਕਿ ਇੱਕ ਇਹ ਵਧੀਆ ਮੈਸੇਜ ਨਹੀਂ ਜਾ ਰਿਹਾ ਕਿ ਸਰਕਾਰ ਨੂੰ ਲੱਗਦਾ ਹੈ ਕਿ ਸਿਰਫ ਐਮਐਸਪੀ ਪੰਜਾਬ ਦੇ ਕਿਸਾਨਾਂ ਨੂੰ ਚਾਹੀਦੀ ਹੈ, ਕਿ ਇਹਦੇ ਨਾਲ ਪੰਜਾਬ ਦਾ ਕਿਸਾਨ ਬਦਨਾਮ ਹੋ ਰਿਹਾ ਹੈ, ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਬਦਨਾਮ ਹੋ ਰਹੀ ਹੈ, ਜਿਹੜੇ ਕਿਸਾਨ ਆਗੂ ਨੇ ਉਹ ਬਦਨਾਮ ਹੋ ਰਹੇ ਨੇ। ਇਹਦੇ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ ਵਾਕਿਆ ਹੀ ਐਮਐਸਪੀ ਸਾਰਿਆਂ ਨੂੰ ਚਾਹੀਦੀ ਆ, ਮੰਗਾਂ ਕਾਲੇ ਕਾਨੂੰਨ ਨੇ ਜਿਹੜੇ ਦੁਬਾਰਾ ਦੁਬਾਰਾ ਮੁੜ ਕੁੜ ਉੱਥੇ ਹੀ ਆ ਕੇ ਖੜ ਜਾਂਦੇ ਨੇ, ਉਹ ਪੂਰੇ ਦੇਸ਼ ਦੇ ਕਿਸਾਨਾਂ ਦੇ ਲਈ ਹੈ, ਪਰ ਹੋਰ ਕਿਤੇ ਧਰਨੇ ਨਹੀਂ ਲੱਗ ਰਹੇ। ਪੰਜਾਬ ਇੱਕ ਮੋਹਰੀ ਸੂਬਾ ਜਿਹੜੇ ਹਰ ਕੰਮਾਂ ਦੇ ਵਿੱਚ ਤਾਂ ਮੋਹਰੀ ਹੈ ਹੀ ਹੈ, ਪਰ ਜਦੋਂ ਵੀ ਸੰਘਰਸ਼ ਦੀ ਵਾਰੀ ਆਈ ਹੈ ਉਦੋਂ ਵੀ ਪੰਜਾਬ ਨੇ ਹੀ ਸੰਘਰਸ਼ ਵਿੱਢਿਆ। ਤਾਂ ਹੁਣ ਹਲੇ ਵੀ ਕਿਤੇ ਨਹੀਂ ਨਜ਼ਰ ਆ ਰਿਹਾ ਵੀ ਕਿਤੇ ਹੋਰ ਉਹਨਾਂ ਦੇ ਸੂਬਿਆਂ ਦੇ ਵਿੱਚ ਜਿਹੜੇ ਧਰਨੇ ਨੇ ਉਹ ਲੱਗਣੇ ਸ਼ੁਰੂ ਹੋ ਗਏ ਹੋਣ। ਤਾਂ ਕੀ ਲੱਗਦਾ ਕਿ ਅਠਾਰਾਂ ਤਰੀਕ ਦੀ ਜੋ ਰਣਨੀਤੀ ਐਲਾਨੀ ਗਈ ਹੈ ਜਾਂ ਫਿਰ ਛੱਬੀ ਤਰੀਕ ਦਾ ਟਰੈਕਟਰ ਮਾਰਚ ਹੋਏਗਾ, ਕੀ ਪੂਰੇ ਦੇਸ਼ ਦੇ ਵਿੱਚ ਹੋਏਗਾ?
ਬਿਲਕੁਲ ਜੀ, ਮੈਂ ਉਸੇ ਗੱਲ ਸ਼ੁਰੂ ਆਪਾਂ ਜਿੱਥੋਂ ਕੀਤੀ ਸੀ ਕਿ ਜਦੋਂ ਕਿਸਾਨ ਯੂਨੀਅਨਾਂ ਅਲੱਗ ਹੋਈਆਂ ਨਾ, ਬੜਾ ਗਲਤ ਮੈਸੇਜ ਗਿਆ। ਲੋਕਾਂ ਨੇ ਇਹਨਾਂ ਨੂੰ ਬੜੀ ਬੁਰੀ ਤਰੀਕੇ ਦੇ ਨਾਲ ਇਸ ਚੀਜ਼ ਨੂੰ ਨੈਗਲੈਕਟ ਕੀਤਾ ਕਿ ਤੁਸੀਂ ਸਿਰਫ ਚੌਧਰ ਦੇ ਲਈ, ਕਿ ਇਕੱਲੇ ਪੰਜਾਬ ਦੀ ਗੱਲ ਨਹੀਂ, ਅਸੀਂ ਹਿਮਾਚਲ ਦੀ ਗੱਲ ਕਰੀਏ, ਅਸੀਂ ਯੂਪੀ ਦੀ ਗੱਲ ਕਰੀਏ, ਅਸੀਂ ਕੇਰਲਾ ਦੀ ਗੱਲ ਕਰੀਏ, ਅਸੀਂ ਪੱਛਮ ਬੰਗਾਲ ਦੀ ਗੱਲ ਕਰੀਏ, ਗੁਜਰਾਤ ਦੀ ਗੱਲ ਕਰੀਏ, ਸਾਰੇ ਜਗ੍ਹਾ ਤੇ ਐਮਐਸਪੀ ਚਾਹੀਦੀ। ਲੇਕਿਨ ਇਹਦੇ ਨਾਲ ਇੱਕ ਇਹ ਵੀ ਗੱਲ ਆ, ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਨਾ ਪਤਾ ਹੋਵੇ ਕਿ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਮਿਲਦਾ, ਵਿਸ਼ੇਸ਼ ਦਰਜਾ ਪੰਜਾਬ ਦੇ ਕੋਲੇ ਆ, ਜਿਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ। ਸੁਨੀਲ ਜਾਖੜ ਕੱਲ੍ਹ ਜਿਹੜੇ ਕੇਂਦਰੀ ਮੰਤਰੀਆਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਆ, ਸੋ ਉਹਨਾਂ ਵੱਲੋਂ ਵੀ ਇਹ ਗੱਲ ਆਖੀ ਗਈ ਸੀ ਕਿ ਜਿਹੜਾ ਪੰਜਾਬ ਦਾ ਵਿਸ਼ੇਸ਼ ਪੈਕੇਜ ਆ, ਦਰਜਾ, ਉਹ ਖਤਮ ਹੋ ਜਾਊਗਾ ਜੇਕਰ ਐਮਐਸਪੀ ਮਿਲਦੀ ਆ। ਲੇਕਿਨ ਕਿਸਾਨਾਂ ਦੀ ਜਿਹੜੀ ਮੰਗ ਆ ਉਹ ਐਮਐਸਪੀ ਦੇ ਨਾਲ ਹੋਰ ਬਹੁਤ ਸਾਰੀਆਂ ਮੰਗਾਂ ਨੇ, ਸਾਰਿਆਂ ਨੂੰ ਕਰਨ, ਕਿਉਂਕਿ ਇਕੱਲੇ ਪੰਜਾਬ ਦਾ ਅੰਦੋਲਨ ਨਹੀਂ, ਅੰਦੋਲਨ ਪੂਰੇ ਦੇਸ਼ ਦਾ ਹੀ ਹੈ। ਜਦੋਂ ਫਾਇਦਾ ਮਿਲੂਗਾ ਇਕੱਲੇ, ਲੇਕਿਨ ਇਹ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ ਆ ਕਿ ਸ਼ੁਰੂਆਤ ਆ ਜਿਹੜੀ ਪੰਜਾਬ ਤੋਂ ਹੋਈ ਹੈ। ਪਿੱਛੇ ਵੀ ਮੋਰਚੇ ਦੀ ਗੱਲ ਜਦੋਂ ਚੱਲੀ ਸੀ ਪੰਜਾਬ ਤੋਂ ਚੱਲੀ ਸੀ, ਅੱਜ ਇਸ ਵਾਰ ਵੀ ਚੱਲੀ ਹੈ। ਲੇਕਿਨ ਗੱਲ ਆ ਗਈ ਇਹ ਕਿ ਕਿਸਾਨ ਆਪਸ ਦੇ ਵਿੱਚ ਅੱਡੋ ਪਾਟੀ ਹੋਣ ਦੇ ਕਾਰਨ ਹੁਣ ਤੱਕ ਭਾਵੇਂ ਇਸ ਦਾ ਕਿਤੇ ਨਾ ਕਿਤੇ ਹੱਲ ਨਿਕਲਦਾ ਨਜ਼ਰ ਜ਼ਰੂਰ ਆਉਂਦਾ, ਲੇਕਿਨ ਹਾਲੇ ਤੱਕ ਨਜ਼ਰ ਨਹੀਂ ਆਇਆ। ਇਹਦਾ ਕਾਰਨ ਇਹੀ ਆ ਕਿ ਆਪਸ ਦੇ ਵਿੱਚ ਜਿਹੜੀ ਇਹਨਾਂ ਦੀ ਖਹਿਬਾਜ਼ੀ ਸੀ, ਲੇਕਿਨ ਅੱਜ ਉਸ ਚੀਜ਼ ਨੂੰ ਬੜਾ ਵਿਰਾਮ ਦੇ ਦਿੱਤਾ ਗਿਆ ਵਾ। ਬੜੇ ਸੀਨੀਅਰ ਸਾਡੇ ਜਿੰਨੇ ਵੀ ਕਿਸਾਨ ਆਗੂ ਸੀ, ਸਾਰਿਆਂ ਦੇ ਵੱਲੋਂ ਇਸ ਗੱਲ ਨੂੰ ਆਖਿਆ ਗਿਆ ਕਿ ਅਸੀਂ ਇੱਕ ਦੂਸਰੇ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਕਰਾਂਗੇ। ਇਸ ਦਾ ਜ਼ਰੂਰ ਵਿਆਪਕ ਲੋਕਾਂ ਤੱਕ ਮੈਸੇਜ ਆਊਗਾ। ਇਸ ਮੈਸੇਜ ਨੂੰ ਜਿਹੜਾ ਕਿਸਾਨ ਮੋਰਚੇ ਦੇ ਵਿੱਚ ਜਿਵੇਂ ਇੱਕ ਵੱਡੀ ਮੁਹਿੰਮ ਜਾਂ ਅਸੀਂ ਵੱਡੀ ਕਹਿ ਲਈਏ ਹਾਈਪ ਜ਼ਰੂਰ ਮਿਲੂਗੀ ਇਸ ਗੱਲ ਨੂੰ। ਹਾਂਜੀ
ਜੀ ਬਿਲਕੁਲ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਦਾ ਉਣੰਜਵਾਂ ਦਿਨ ਹੈ। ਜੇ ਡਾਕਟਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਹੁਣ ਉਹਨਾਂ ਨੂੰ ਅੰਦਰੂਨੀ ਹੀ ਜਿਵੇਂ ਆਪਾਂ ਕਹਿੰਦੇ ਨੇ ਕਿ ਮਾਸ ਨੋਚਣ ਲੱਗ ਗਈਆਂ ਨੇ, ਤਾਂ ਉਸੀ ਉਹੀ ਹਾਲ ਹੈ ਜਿਹੜਾ ਭੁੱਖ ਦੇ ਨਾਲ ਉਹਨਾਂ ਦਾ ਹੋ ਗਿਆ।
ਲਗਾਤਾਰ ਉਹਨਾਂ ਦੀ ਸਿਹਤ ਨਾਜ਼ੁਕ ਬਣੀ ਹੋਈ ਹੈ, ਜਿਸ ਦੇ ਚਲਦਿਆਂ ਹੀ ਕਿਸਾਨ ਆਗੂ ਨੇ ਲਗਾਤਾਰ ਮੀਟਿੰਗਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਅੱਜ ਦੀ ਜਿਹੜੀ ਮੀਟਿੰਗ ਹੈ, ਉਸ ਤੇ ਬਹੁਤ ਸਾਰੀਆਂ ਵਿਚਾਰਾਂ ਹੋਈਆਂ ਨੇ। ਅਠਾਰਾਂ ਤਰੀਕ ਨੂੰ ਫੇਰ ਤੋਂ ਮੀਟਿੰਗ ਰੱਖੀ ਗਈ ਹੈ, ਛੱਬੀ ਤਰੀਕ ਨੂੰ ਟਰੈਕਟਰ ਮਾਰਚ ਹੋਏਗਾ। ਜੋ ਜੋ ਕੁਝ ਵੀ ਹੁੰਦਾ ਜਾਏਗਾ, ਅਸੀਂ ਆਪਣੇ ਚੈਨਲ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ।